ਕਿਸਾਨ ਆਪਣਾ ਵਿਰੋਧ ਤਾਂ ਬਰਕਰਾਰ ਰੱਖ ਰਹੇ ਨੇ, ਪਰ ਹੁਣ ਕਿਸਾਨਾਂ ਦੇ ਖਿਲਾਫ ਖੜਨ ਵਾਲਿਆਂ ਦੀ ਗਿਣਤੀ ਹੌਲੀ-ਹੌਲੀ ਵਧਣ ਲੱਗ ਗਈ ਹੈ। ਬੀਜੇਪੀ ਲੀਡਰ ਜਿਹੜੇ ਨੇ ਉਹ ਜ਼ਰੂਰ ਕੋਸ਼ਿਸ਼ ਕਰ ਰਹੇ ਨੇ ਪੰਜਾਬ ਦੇ ਦਿਹਾਤ ਵਿੱਚ ਵੜਨ ਦੀ, ਪਰ ਵੜਨ ਤਾਂ ਨਹੀਂ ਦਿੱਤਾ ਜਾ ਰਿਹਾ। ਪਰ ਦੂਜੇ ਪਾਸੇ ਹੁਣ ਕਿਸਾਨਾਂ ਨੂੰ ਡਟਵਾਂ ਟਾਕਰਾ ਦੇਣ ਲਈ ਤਿਆਰ ਹੋ ਗਏ ਨੇ ਲੋਕ। ਉਹਨਾਂ ਦੇ ਵਿੱਚ ਹੌਬੀ ਧਾਲੀਵਾਲ ਜ਼ਰੂਰ ਸਾਹਮਣੇ ਆਏ ਨੇ। ਹੌਬੀ ਧਾਲੀਵਾਲ ਇੱਕ ਵੱਡਾ ਨਾਮ ਜਾਣਿਆ ਜਾਂਦਾ ਆ, ਜਿਹੜੇ ਨਾ ਸਿਰਫ ਅਦਾਕਾਰ ਨੇ ਸਗੋਂ ਸਿਆਸਤ ਵਿੱਚ ਵੀ ਪੈਰ ਧਰ ਚੁੱਕੇ ਨੇ। ਭਾਜਪਾ ਦੇ ਵਿੱਚ ਉਹਨਾਂ ਦੀ ਐਂਟਰੀ ਜਦ ਹੋਈ ਸੀ ਉਦੋਂ ਬਹੁਤ ਵੱਡੇ ਸਮੀਕਰਨ ਸਾਹਮਣੇ ਆਏ ਸਨ। ਇੱਥੋਂ ਤੱਕ ਵੀ ਕਿਹਾ ਗਿਆ ਸੀ ਕਿ ਹੌਬੀ ਧਾਲੀਵਾਲ ਨੇ ਧੋਖਾ ਦਿੱਤਾ, ਪਰ ਉਹੀ ਹੌਬੀ ਧਾਲੀਵਾਲ ਹੁਣ ਚੋਣ ਸਮੀਕਰਨਾਂ ਦੇ ਉੱਤੇ ਬੋਲਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ, ਉਸ ਬਿਆਨ ਦਾ ਇਨਫਲੂਐਂਸ ਕੀ ਹੈ, ਉਹ ਬਿਆਨ ਕਿਸ ਆਧਾਰ ਦੇ ਉੱਤੇ ਦਿੱਤਾ ਗਿਆ, ਉਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਉਹ ਕਹਿੰਦੇ ਨੇ ਕਿ ਮੈਨੂੰ ਲੈ ਚੱਲੋ ਜਿਹੜੇ ਪਿੰਡ ਲਿਜਾਣਾ, ਮੈਂ ਚੱਲਦਾ ਤੇ ਮੈਨੂੰ ਗਾਲਾਂ ਵੀ ਚੰਗੀਆਂ ਕੱਢਣੀਆਂ ਆਉਂਦੀਆਂ ਨੇ ਤੇ ਮੁੱਛਾਂ ਨੂੰ ਤਾ ਵੀ ਮੈਂ ਦੇ ਦਿੰਦਾ। ਕਿਸਾਨਾਂ ਨੂੰ ਹੌਬੀ ਧਾਲੀਵਾਲ ਦੀ ਸਿੱਧੀ ਧਮਕੀ ਹੈ ਕਿ ਗਾਲਾਂ ਤਾਂ ਮੈਂ ਵੀ ਬੜੀਆਂ ਸੋਹਣੀਆਂ ਕੱਢ ਲੈਂਦਾ। ਹੈਰਾਨੀ ਦੀ ਗੱਲ ਹੈ ਕਿ ਹੌਬੀ ਧਾਲੀਵਾਲ ਵਰਗਾ ਵਿਅਕਤੀ ਜਿਹੜਾ ਭਾਵੇਂ ਹੁਣ ਸਿਆਸਤਦਾਨ ਵੀ ਬਣਿਆ ਹੋਇਆ, ਉਹ ਜਦ ਸ਼ੁਰੂਆਤ ਹੋਈ ਸੀ ਸਿਆਸਤ ਵਿੱਚ ਐਂਟਰੀ ਦੀ, ਉਸ ਤੋਂ ਪਹਿਲਾਂ ਕਿਸਾਨ ਅੰਦੋਲਨ ਨੇ ਚਿਹਰਾ ਬਣਾਇਆ, ਕਿਸਾਨ ਅੰਦੋਲਨ ਨੇ ਚਿਹਰਾ ਉਭਾਰਿਆ, ਪਰ ਉਹੀ ਹੌਬੀ ਧਾਲੀਵਾਲ ਹੁਣ ਕਿਸਾਨਾਂ ਦਾ ਵਿਰੋਧੀ ਹੋਇਆ ਪਿਆ। ਉਹੀ ਹੌਬੀ ਧਾਲੀਵਾਲ ਹੁਣ ਕਿਸਾਨਾਂ ਨੂੰ ਇਹ ਗੱਲ ਚੇਤੇ ਕਰਾਉਂਦਾ ਕਿ ਮੈਂ ਵੀ ਗਾਲਾਂ ਚੰਗੀਆਂ ਕੱਢ ਲੈਂਦਾ, ਕਿ ਮੈਨੂੰ ਵੀ ਗਾਲਾਂ ਕੱਢਣੀਆਂ ਆਉਂਦੀਆਂ ਨੇ ਤੇ ਮੈਂ ਮੁੱਛਾਂ ਨੂੰ ਤਾ ਵੀ ਦੇ ਦਿੰਦਾ। ਹੌਬੀ ਧਾਲੀਵਾਲ ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਵਿਵਾਦਿਤ ਹੈ ਔਰ ਕਿਸਾਨ ਜਿਹੜੇ ਨੇ ਇਸ ਤੋਂ ਕੁਝ ਖਾਸੇ ਖੁਸ਼ ਨਜ਼ਰ ਨਹੀਂ ਆਉਣਗੇ। ਕਿਸਾਨ ਵੀ ਹੋ ਸਕਦਾ ਕਿ ਹੌਬੀ ਧਾਲੀਵਾਲ ਨੂੰ ਜਵਾਬ ਦੇ ਦੇਣ। ਹੌਬੀ ਧਾਲੀਵਾਲ ਦਾ ਇਹ ਬਿਆਨ ਕਿਸਾਨਾਂ ਤੱਕ ਕਿਸ ਹਿਸਾਬ ਨਾਲ ਪਹੁੰਚਦਾ ਔਰ ਕਿਸਾਨ ਇਸ ਬਿਆਨ ਨੂੰ ਕਿਸ ਆਧਾਰ ਦੇ ਉੱਤੇ ਸਵੀਕਾਰ ਕਰਦੇ ਨੇ, ਕਰਦੇ ਨਹੀਂ ਕਰਦੇ, ਉਹ ਇੱਕ ਲਹਿਦਾ ਗੱਲ ਆ, ਪਰ ਜਵਾਬ ਕੀ ਹੋਵੇਗਾ ਇਹ ਵੇਖਣ ਵਾਲੀ ਗੱਲ ਹੋਵੇਗੀ। ਜੋ ਵੀ ਹੌਬੀ ਧਾਲੀਵਾਲ ਨੇ ਆਪਣੇ ਬਿਆਨ 'ਚ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਜਿਹੜੇ ਮਰਜ਼ੀ ਪਿੰਡ ਲੈ ਚੱਲਿਓ, ਜਿਹੜੇ ਮਰਜ਼ੀ ਬੰਦੇ ਨਾਲ ਬਿਠਾ ਦਿਓ, ਗੱਲ ਤਰਕ ਨਾਲ ਹੋਵੇ। ਬਸ ਜਿਹੜਾ ਮੈਨੂੰ ਲੈ ਕੇ ਜਾਊਗਾ ਦੂਜੇ ਨੂੰ ਦੱਸ ਕੇ ਆਇਓ ਵੀ ਗਾਲ ਮੈਂ ਬਹੁਤ ਸੋਹਣੀ ਕੱਢਣ ਜਾਣਦਾ, ਸਭ ਕੁਝ ਆਉਂਦਾ ਮੈਨੂੰ। ਮੈਂ ਵੀ ਜੇ ਉਹ ਜਾਣਦਾ ਜਿਹੜਾ ਮੁੱਛ ਦੇ ਐ ਸੱਜੇ ਨੂੰ ਤਾ ਦੇ ਲਓ, ਖੱਬੇ ਹੱਥ ਨਾਲ ਸੱਜੀ ਮੁੱਛ ਨੂੰ ਵੀ ਲੈ ਹੁਣ ਹੁਕਮ ਦਾ ਯੱਕਾ ਸੈੱਟ।
Subscribe to One India channel and never miss an update.